ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਆਏ ਹੋਏ ਸਾਰੇ ਸਾਡੇ ਪੱਤਰਕਾਰ ਵੀਰ ਸਹਿਬਾਨ ਤੇ ਸਾਡੇ ਨਾਲ ਆਏ ਹੋਏ ਸਾਰੇ ਵੀਰਾਂ ਨੂੰ ਫਤਿਹ ਬਰਜ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਇਹਦੇ ਵਿੱਚ ਅੱਜ ਜਿਹੜੀ ਅਸੀਂ ਪਾਰਲੀਮੈਂਟ ਦੀ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਸੀ 1 ਦਸੰਬਰ ਨੂੰ ਉਹਦੇ ਲਈ ਹਾਈ ਕੋਰਟ ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਸੀ ਕਿ ਭਾਈ ਅਮਰਤਪਾਲ ਸਿੰਘ ਜਿਹੜੇ ਐਮਪੀ ਆ ਖਡੂਰ ਸਾਹਿਬ ਤੋਂ ਉਹਨਾਂ ਨੂੰ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਆ ਉਹ اٹینڈ ਕਰਨ ਦੇ ਲਈ ਜਿਹੜੇ ਖਡੂਰ ਸਾਹਿਬ ਦੀਆਂ ਸੰਗਤਾਂ ਨੇ ਜਿਨ੍ਹਾਂ 18 ਲੱਖ ਲੋਕਾਂ ਨੇ ਵੋਟਾਂ ਉਹਨਾਂ ਨੂੰ ਪਾਈਆਂ ਤੇ ਉਹਨਾਂ ਨੂੰ ਪਰੋਲ ਦਿੱਤੀ ਜਾਵੇ ਸਿਰਫ ਜਿਹੜਾ ਸੈਸ਼ਨ ਆ ਉਹ اٹینڈ ਕਰਨ ਦੇ ਲਈ ਪਰ ਅੱਜ ਸਵੇਰੇ ਇੱਕ ਬੜੀ ਸਾਨੂੰ ਮਹਿਸੂਸ ਹੋਈ ਕਿ ਉਹ ਖਬਰ ਜਿਹੜੀ 18 ਲੱਖ ਲੋਕਾਂ ਦੇ ਨਾਲ ਜੁੜੀ ਹੋਈ ਸੀ ਤੇ ਉਹ ਜਿਹੜੀ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਸੀ ਕਿਹਾ ਸੀ ਕਿ ਪੰਜਾਬ ਸਰਕਾਰ ਇਹ ਫੈਸਲਾ ਕਰੇ ਕਿ ਭਾਈ ਅਮਰਤਪਾਲ ਸਿੰਘ ਉਹਨਾਂ ਨੂੰ ਜਿਹੜੀ ਪ੍ਰੋਲ ਆ ਉਹ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦੇ ਲਈ ਉਹ ਦਿੱਤੀ ਜਾਵੇ ਜਾਂ ਉਹ ਜਿਹੜਾ ਪੰਜਾਬ ਸਰਕਾਰ ਆ ਉਹ ਫੈਸਲਾ ਕਰੇ ਕਿ ਉਹਨਾਂ ਨੇ ਕੀ ਕਰਨਾ ਤੇ ਬੜੀ ਅਫਸੋਸ ਨਾਲ ਅੱਜ ਕਹਿਣਾ ਪੈ ਰਿਹਾ ਕਿ ਪਿਛਲੇ ਹਫਤੇ ਤੋਂ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਤੇ ਜਿਸ ਵੇਲੇ ਉਹ ਮਨਾਇਆ ਉਸ ਵੇਲੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੂਸਰਿਆਂ ਦੇ ਲਈ ਆਪਣਾ ਬਲੀਦਾਨ ਦਿੱਤਾ ਉਹਨਾਂ ਨੇ ਮਨੁੱਖਤਾ ਦੇ ਲਈ ਜਿੰਨੀਆਂ ਵੀ ਸਾਡੀ ਉਹਨਾਂ ਦੀ ਏਡੀ ਵੱਡੀ ਕੁਰਬਾਨੀ ਸੀ ਉਹ ਦੂਸਰਿਆਂ ਲਈ ਕੀਤੀ ਤੇ ਹਿਊਮਨ ਰਾਈਟਸ ਦੇ ਜਿਹੜੇ ਬੇਸਿਸ ਦੇ ਉੱਤੇ ਉਹਨਾਂ ਨੇ ਉਹ ਕੁਰਬਾਨੀ ਕੀਤੀ ਸੀ ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਉਹ ਸ਼ਤਾਬਦੀ ਇਹਨਾਂ ਨੇ ਮਨਾਈ ਆ ਉਹ ਸਿਰਫ ਇੱਕ ਕਹਿਣ ਦੀ ਸੀ ਪਰ ਇਹਨਾਂ ਦੇ ਉੱਤੇ ਕੋਈ ਉਹਦਾ ਅਸਰ ਨਹੀਂ ਹੋਇਆ ਉਹ ਅਸਰ ਕਿਸ ਤਰ੍ਹਾਂ ਨਹੀਂ ਹੋਇਆ ਕਿ ਭਾਈ ਅਮਰਦਪਾਲ ਸਿੰਘ ਜਿਨ੍ਹਾਂ ਨੂੰ ਅਸੀਂ ਇਹ ਨਹੀਂ ਸੀ ਕਹਿ ਰਹੇ ਸਰਕਾਰ ਨੂੰ ਕਿ ਉਹ ਪੰਜਾਬ ਦੀ ਧਰਤੀ ਤੇ ਆਉਣ ਉਹਨਾਂ ਦੀ ਸਿਰਫ ਉਹ ਸੈਸ਼ਨ ਦੇ ਲਈ ਪ੍ਰੋਬਲ ਮੰਗੀ ਸੀ ਪਰ ਇਨਾਂ ਨੇ ਇੰਨੀ ਮਤਲਬ ਮਾੜੀ ਸੋਚ ਰੱਖ ਕੇ ਉਹ 18 ਲੱਖ ਲੋਕਾਂ ਦੀ ਆਵਾਜ਼ ਦਵਾ ਕੇ ਦਬਾ ਕੇ ਫੈਸਲਾ ਇਹ ਕੀਤਾ ਕਿ ਭਾਈ ਅਮਰਤਪਾਲ ਸਿੰਘ ਨੂੰ ਉਹ ਪ੍ਰੋਲ ਪਾਰਲੀਮੈਂਟ ਵਿੱਚ ਆਉਣ ਦੀ ਨਹੀਂ ਦਿੱਤੀ ਜਾ ਸਕਦੀ ਤੇ ਉਹਦੀ ਗਰਾਉਂਡ ਕੀ ਬਣਾਈ ਆ ਕਿ ਜਿਹੜਾ ਅਮਰitsar ਦਾ ਐਸਐਸਪੀ ਆ ਉਹ ਰਿਪੋਰਟ ਦੇ ਰਿਆ ਫਿਰ ਡੀਸੀ ਰਿਪੋਰਟ ਦੇ ਰਿਆ ਕਿ ਜੇ ਭਾਈ ਅਮਰਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਆਉਂਦੇ ਆ ਤੇ ਇਥੋਂ ਦਾ ਮਾਹੌਲ ਖਰਾਬ ਹੋ ਜਾਊਗਾ ਸੋ ਅਸੀਂ ਪੁੱਛਣਾ ਚਾਹੁੰਦੇ ਆ ਕਿ ਜੇ ਇਸ ਮਾਹੌਲ ਦੀ ਇਹ ਸਰਕਾਰ ਗੱਲ ਕਰਦੀ ਆ ਭਗਵੰਤ ਸਿੰਘ ਮਾਨ ਗੱਲ ਕਰਦੇ ਆ ਤੇ ਅੱਜ ਉਹ ਦੱਸਣ ਕਿ ਪੰਜਾਬ ਦਾ ਮਾਹੌਲ ਐਦੋਂ ਹੋਰ ਖਰਾਬ ਕੀ ਹੋ ਸਕਦਾ ਜਿੱਥੇ ਹਰ ਰੋਜ਼ ਕਤਲੋਗਾਰਤ ਹੁੰਦੀ ਆ ਹਰ ਰੋਜ਼ ਮੁਕਾਬਲੇ ਬਣਾਏ ਜਾਂਦੇ ਆ ਤੇ ਇੱਥੇ ਵਪਾਰੀ ਕੋਈ ਵਪਾਰ ਨਹੀਂ ਕਰ ਸਕਦਾ ਉਹ دہشت ਦੇ ਵਿੱਚ ਆਪਣੀ ਜ਼ਿੰਦਗੀ ਜਿਉ ਰਿਆ ਆ ਉਹ 6 ਵਜੇ ਤੋਂ ਬਾਅਦ ਕੋਈ ਦੁਕਾਨ ਨਹੀਂ ਡਰਦਾ ਖੋਲਦਾ ਇੱਥੇ ਫਰੋਤੀਆਂ ਦਾ ਦੌਰ ਚੱਲ ਰਿਹਾ ਸੋ ਮੈਂ ਸਮਝਦਾ ਕਿ ਮੈਂਬਰ ਪਾਰਲੀਮੈਂਟ ਇੱਕ 18 ਲੱਖ ਲੋਕਾਂ ਦਾ ਚੁਣਿਆ ਹੋਇਆ ਉਹਨੂੰ ਪਾਰਲੀਮੈਂਟ ਦੇ ਵਿੱਚ ਉਹਦੇ ਇਲਾਕੇ ਦੀਆਂ ਜਿਹੜੀਆਂ ਮੁਸ਼ਕਿਲਾਂਤਾਂ ਨੇ ਜਿਨ੍ਹਾਂ ਕਰਕੇ ਉਹਨਾਂ ਲੋਕਾਂ ਨੇ ਉਹਨੂੰ ਚੁਣਿਆ ਉਹ ਉੱਥੇ ਜਾ ਕੇ ਆਪਣੀ ਗੱਲ ਨਹੀਂ ਰੱਖ ਸਕਦਾ ਸਿਰਫ ਇਹਸ ਕਰਕੇ ਕਿ ਭਾਈ ਅਮਰਤਪਾਲ ਸਿੰਘ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਇਥੋਂ ਇਹ ਸਾਬਤ ਹੁੰਦੀ ਆ ਕਿ ਉਹ ਪਸੰਦ ਨਹੀਂ ਕਰਦਾ ਇਹ ਜਿਹੜਾ ਉਹਨਾਂ ਨੇ ਅੱਜ ਫੈਸਲਾ ਕੀਤਾ ਉਹਨਾਂ ਦੀ ਜਿਹੜੀ ਪਰੋਲ ਜਿਹੜੀ ਸੀਗੀ ਉਹ ਨਹੀਂ ਦੇ ਕੇ ਇਹਨਾਂ ਨੇ ਜੋ ਫੈਸਲਾ ਕੀਤਾ ਇਹ ਇਥੋਂ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਦਬਾਇਆ ਗਿਆ ਔਰ ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਦਾ ਤੇ ਉਹਨਾਂ ਦੀ ਸਰਕਾਰ ਦਾ ਪੰਜਾਬ ਵਿਰੋਧੀ ਸਿੱਖ ਵਿਰੋਧੀ ਤੇ ਉਹਨਾਂ ਲੋਕਾਂ ਦੇ ਨਾਲ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਉਹ ਚਿਹਰਾ ਅੱਜ ਸਾਬਤ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ ਕਿ ਇਹ ਕੋਈ ਲੋਕਤੰਤਰ ਦਾ ਸਨਮਾਨ ਨਹੀਂ ਕਰਦੇ ਇਹ ਲੋਕਤੰਤਰ ਦਾ ਜਿਹੜਾ ਘਾਣਾ ਉਹ ਆਪ ਕਰਦੇ ਆ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਇਹਨਾਂ ਦੇ ਮਨ ਵਿੱਚ ਕੋਈ ਸਨਮਾਨ ਨਹੀਂ ਹੈਗਾ ਸੋ ਅਸੀਂ ਸੋਚਦੇ ਆ ਕਿ ਇਤੋਂ ਵੱਡੀ ਹੋਰ ਕੋਈ ਕਨਾਉਣੀ ਮਾੜੀ ਗੱਲ ਨਹੀਂ ਹੋ ਸਕਦੀ ਕਿ ਇਹ ਜਿਹੜੀ ਐਨਐਸਏ ਆ ਇਹ ਪੰਜਾਬ ਸਰਕਾਰ ਨੇ ਸਿਰਫ ਤੇ ਸਿਰਫ ਇਸ ਕਰਕੇ ਲਾਈ ਹੋਈ ਆ ਕਿ ਭਾਈ ਅਮਰਿਤਪਾਲ ਸਿੰਘ ਦੀ ਜਿਹੜੀ ਆਵਾਜ਼ ਆ ਸੱਚੀ ਆਵਾਜ਼ ਆ ਜਿਹੜੇ ਉਹ ਪੰਜਾਬ ਦੇ ਮੁੱਦਿਆਂ ਨੂੰ ਉਠਾਉਣਾ ਚਾਹੁੰਦਾ ਉਹਨਾਂ ਕਰਕੇ ਉਹਨਾਂ ਨੂੰ ਫੇਰ ਇਹ ਜਿਹੜੀ ਪਰੋਲ ਉਹ ਨਹੀਂ ਦਿੱਤੀ ਗਈ ਹੈਗੀ ਸੋ ਇਹ ਸਰਕਾਰ ਦਾ ਬਿਲਕੁਲ ਜਿਹੜਾ ਮਨੁੱਖਤਾ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਵਿਰੋਧ ਦੇ ਵਿੱਚ ਚਿਹਰਾ ਸੀ ਉਹ ਨੰਗਾ ਹੋ ਗਿਆ ਔਰ 10 ਕਰੋੜ ਰੁਪਈਆ ਹੱਲੇ ਤਈ ਜਿਹੜਾ ਖਡੂਰ ਸਾਹਿਬ ਦੇ ਲੋਕਾਂ ਦਾ ਉਹ ਕਿਤੇ ਡਿਵੈਲਪਮੈਂਟ ਤੇ ਲਈ ਨਹੀਂ ਦਿੱਤਾ ਜਾ ਰਿਹਾ ਉਹ ਲੋਕਾਂ ਦਾ ਪੈਸਾ ਹੈ ਪਰ ਇਹ ਉਹ ਖਰਚਣ ਵੀ ਨਹੀਂ ਦੇ ਰਹਾ ਕੋਈ ਜੇ ਅਸੀਂ ਇਹਨਾਂ ਨੂੰ ਅਪਲਾਈ ਕਰਦੇ ਆਂ ਤੇ ਉਹਦਾ ਕੋਈ ਜਵਾਬ ਨਹੀਂ ਦਿੰਦੇ ਸੋ ਅਸੀਂ ਸਮਝਦੇ ਆਂ ਕਿ ਇਹ ਜਿਹੜੀ ਸ਼ਤਾਬਦੀ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਮਨਾਈ ਆ ਉਹ ਸਿਰਫ ਇੱਕ ਲੋਕਾਂ ਨੂੰ ਦਿਖਾਵਾ ਕੀਤਾ ਇਹਨਾਂ ਦੇ ਮਨਾਂ ਵਿੱਚ ਕੋਈ ਵੀ ਮਨੁੱਖੀ ਅਧਿਕਾਰਾਂ ਦਾ ਸਤਕਾਰ ਨਹੀਂ ਸੀਗਾ ਕੋਈ ਵੀ ਲੋਕਾਂ ਦੀ ਜਿਹੜੀ ਸੱਚ ਦੀ ਗੱਲ ਆ ਉਹਦੇ ਲਈ ਸਤਕਾਰ ਨਹੀਂ ਸੀਗਾ ਸਿਰਫ ਇੱਕੋ ਦਿਖਾਵਾ ਕੀਤਾ ਗਿਆ ਸੀਗਾ ਸੋ ਇਹ ਪੰਜਾਬ ਦੇ ਲੋਕਾਂ ਨਾਲ ਅੱਜ ਬਹੁਤ ਵੱਡਾ ਧੱਕਾ ਕੀਤਾ ਗਿਆ ਔਰ ਭਾਈ ਅਮਰਤਪਾਲ ਸਿੰਘ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਗੱਲ ਕੀਤੀ ਆ ਇਹ ਬਹੁਤ ਮਾੜੀ ਤੇ ਘਟੀਆ ਕੀਤੀ ਗਈ ਆ ਸੋ ਇਹਦੇ ਸਬੰਧ ਦੇ ਵਿੱਚ ਅਸੀਂ ਕੱਲ ਨੂੰ ਕੱਲ ਦੇ ਦਿਨ ਸਾਡੀ ਜਿਹੜੀ ਵਰਕਿੰਗ ਕਮੇਟੀ ਆ ਤੇ ਜਿਹੜੀ ਪਾਰਟੀ ਦੀ ਪੰਜ ਮੈਂਬਰੀ ਕਮੇਟੀ ਆ ਉਹਦੀ ਫੌਰੀ ਤੌਰ ਤੇ ਮੀਟਿੰਗ ਸੱਦੀ ਆ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਰਣਨੀਤੀ ਤਿਆਰ ਕਰ ਸਕੀਏ ਕਿ ਇਹੋ ਜਿਹਾ ਜਿਹੜਾ ਕਨੌਣਾ ਤਸ਼ੱਦਦ ਪੰਜਾਬ ਦੇ ਲੋਕਾਂ ਦੇ ਨਾਲ ਹੋ ਰਿਹਾ ਉਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾ ਰਿਹਾ ਉਹਨਾਂ ਦੇ ਮੌਲਕ ਅਧਿਕਾਰਾਂ ਨੂੰ ਖਤਮ ਕੀਤਾ ਜਾ ਰਿਹਾ ਉਹਦੇ ਲਈ ਅਸੀਂ ਅਗਲਾ ਸਟੈਪ ਕੀ ਚੱਕਾਂਗੇ ਇਹਦੇ ਬਾਰੇ ਵੀ ਕੱਲ ਨੂੰ ਅਸੀਂ ਮੀਟਿੰਗ ਰੱਖ ਲਈ ਆ ਸੋ ਅਸੀਂ ਅੱਜ ਬਿਲਕੁਲ ਸਾਡੀ ਪਾਰਟੀ ਵੱਲੋਂ ਸਮੁੱਚੀ ਪਾਰਟੀ ਵੱਲੋਂ ਇਸ ਗੱਲ ਦੀ ਨਖੇਦੀ ਕੀਤੀ ਜਾਂਦੀ ਹੈ ਇੱਕ ਵਾਰੀ ਫੋਰ ਪੂਰਜੋਰ ਸ਼ਬਦਾਂ ਦੇ ਨਾਲ ਕਿ ਇਹ ਮਨੁੱਖਤਾ ਦੇ ਲਈ ਤੇ ਮਨੁੱਖੀ ਹੱਕਾਂ ਦੇ ਨਾਲ ਇਹ ਬਹੁਤ ਵੱਡਾ ਝਕਾਣ ਕੀਤਾ ਗਿਆ। ਹਾਂਜੀ ਵਾਈਕੁਰਜੀ ਕਾਲਸਾ ਵਾਈਕੁਰਜੀ ਕੀ ਬਤ ਹੈ ਜਿੱਦਾਂ ਤੁਹਾਨੂੰ ਸਾਨੂੰ ਵੀ মিডিਆ ਦੇ ਥਰੂ ਹੀ ਪਤਾ ਲੱਗਾ ਕਿ ਜਿਹੜੀ ਪ੍ਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ ਨਾ ਕਿ ਕੋਈ ਉਹਨੂੰ ਆਪਣੇ ਘਰ ਆਉਣ ਵਾਸਤੇ ਜਾਂ ਹੋਰ ਕੋਈ ਕੰਮ ਕਰਵਾਉਣ ਵਾਸਤੇ ਸੀ ਇਹ ਕਿ ਲੋਕਾਂ ਦੀ ਜਿਹੜੀ ਲੋਕਾਂ ਨੇ ਉਹਨਾਂ ਚੁਣਿਆ ਸੀ ਉਹਨਾਂ ਦੀ ਆਵਾਜ਼ ਉੱਥੇ ਪਾਰਲੀਮੈਂਟ 'ਚ ਰੱਖ ਕੇ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਇਹ ਮੰਗੇ ਗਏ ਸੀ ਪਰ ਸਰਕਾਰ ਨੇ ਮੇਰੇ ਖਿਆਲ ਨਾਲ ਕਿ ਬੜੀ ਘਟੀਆਂ ਸੋਚ ਆ ਸਰਕਾਰ ਦੀ ਬੜੀ ਘਣਾਉਣੀ ਸੋਚ ਆ ਕਿ ਜਿਹੜੀ ਪੰਜਾਬ ਪ੍ਰਤੀ ਖਾਸ ਕਰਕੇ ਸਿੱਖਾਂ ਪ੍ਰਤੀ ਘਟਗਿੰਦਿਆਂ ਪ੍ਰਤੀ ਕਿ ਉਹਨਾਂ ਨੂੰ ਦਬਾ ਕੇ ਉਹਨਾਂ ਦੇ ਹੱਕ ਖੋਏ ਜਾਣ ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਨਾ ਕਰ ਸਕੇ ਇਹ ਸਾਰਾ ਕੁਝ ਤਾਂ ਕੀਤਾ ਜਾ ਰਿਹਾ ਇੱਕ ਪਾਸੇ ਜਿੱਦਾਂ ਹੁਣ ਪਹਿਲਾਂ ਵੀ ਗੱਲ ਹੋ ਚੁੱਕੀ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਇਹ ਸ਼ਤਾਬ ਦੀ ਮਰਾਈ ਗਈ ਉੱਤੇ ਕਰੋੜਾਂ ਰੁਪਏ ਖਰਚੇ ਗਏ ਪੰਜਾਬ ਦੇ ਸਿਰ ਤੇ ਜਿਹੜਾ ਉਹ ਉਹਦਾ ਲਾਭ ਵੀ ਦੁਨੀਆਂ ਸਟੇਟਾਂ ਨੂੰ ਪਹੁੰਚਾਇਆ ਗਿਆ ਤੇ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਸੀ ਕਿਉਂਕਿ ਗੁਰੂ ਤੇਗ ਬਹਾਦਰ ਦੀ ਸੋਚ ਤੇ ਸਭ ਦੇ ਭਲੇ ਦੀ ਸੋਚ ਸੀ ਮਨੁੱਖੀ ਅਧਿਕਾਰਾਂ ਦਾ ਸਤਕਾਰ ਸੀ ਇਹ ਤੇ ਇੱਕ ਪਾਸੇ ਇਸ ਸਰਕਾਰ ਉਹ ਗੁਰੂ ਤੇਗ ਬਹਾਦਰ ਸ਼ਹਾਦਤ ਦਾ ਲੋਕਾਂ ਦੇ ਮਾਰ ਰਹੀ ਹੈ ਤੇ ਇੱਕ ਪਾਸੇ ਲੋਕਾਂ ਦੇ ਅਧਿਕਾਰਾਂ ਨੂੰ ਦੇ ਗੁਰੂ ਤੇਗ ਬਹਾਦਰ ਦੀ ਸੋਚ ਦੀ ਉਲਟ ਪੁੱਛ ਲਿਆ ਜਾ ਰਿਹਾ ਲੋਕਾਂ ਦੇ ਹੱਕ ਖੋਏ ਜਾ ਰਹੇ ਆ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ ਤੇ ਨੌਜਵਾਨੀ ਨਸ਼ੇ ਚ ਮਰ ਰਹੀ ਆ ਯੂਨੀਵਰਸਿਟੀ ਚ ਮੋਰਚਾ ਲੱਗਾ ਉੱਥੇ ਸਰਕਾਰ ਜਿਹੜੇ ਕੰਮ ਕਰਨ ਵਾਲੇ ਉੱਧ ਤੇ ਕਰਦੀ ਨਹੀਂ ਉਹ ਇੱਕ ਬੇਅਦਵੀ ਦੇ ਮਸਲੇ ਚ ਮੋਰਚਾ ਲੱਗਾ ਹੋਇਆ ਉਹ ਕਿਸੇ ਪੰਜਾਬ ਦੇ ਹੱਕ ਚ ਕੋਈ ਵੀ ਫੈਸਲਾ ਸਰਕਾਰ ਨਹੀਂ ਲੈ ਰਹੀ ਸਾਰੇ ਫੈਸਲੇ ਜਿਹੜੇ ਪੰਜਾਬ ਦੇ ਵਿਰੋਧ ਚ ਪੰਜਾਬ ਨੂੰ ਕਰਜ਼ਾਈ ਕਰਨ ਵਾਲੇ ਪੰਜਾਬ ਨੂੰ ਲੁੱਟਣ ਵਾਲੇ ਪੰਜਾਬ ਨੂੰ ਕੁੱਟਣ ਵਾਲੇ ਕੀਤੇ ਜਾ ਰਹੇ ਆ ਮੇਰੇ ਖਿਆਲ ਹੈ ਕਿ ਬਹੁਤ ਇਹ ਜਿਹੜੀ ਬਹੁਤ ਅਮੀਰ ਸੀ 5 ਖਰੂਰ ਸਾਹਿਬ ਦੇ ਲੋਕਾਂ ਨੂੰ ਵੀ ਸਾਰਿਆਂ ਨੂੰ ਕਿ ਇਹ ਸ਼ਾਇਦ ਹਾਈ ਕੋਰਟ ਦੀ ਜਿਹੜਾ ਉਹ ਜੋ ਫੈਸਲਾ ਕੀਤਾ ਕਿ ਸਰਕਾਰ ਨੂੰ ਆਦੇਸ਼ ਦਿੱਤੇ ਆ ਕਿ ਉਹਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਪਾਰਲੀਮੈਂਟ ਚ ਲੈ ਕੇ ਆਉਣਾ ਸੀ ਜਿਹੜਾ ਬਹਾਨਾ ਬਣਾਇਆ ਜਾ ਰਿਹਾ ਕਿ ਲਾ ਐਂਡ ਆਰਡਰ ਦਾ ਕਿ ਇੱਥੇ ਦੇ ਲੋਕਲ ਜੋ ਅਧਿਕਾਰੀ ਆ ਉਹਨਾਂ ਦੀ ਰਿਪੋਰਟ ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਅੱਜ ਬਹੁਤ ਹੀ ਤਰਸਜੋਗ ਆ ਪੰਜਾਬ ਦਾ ਮੇਰਾ ਖਿਆਲ ਕੋਈ ਵੀ ਸ਼ਹਿਰੀ ਜਿਹੜਾ ਉਹ ਹਰ ਵੜੇ ਡਰ ਭੈ ਚ ਜੀ ਰਿਹਾ ਕਿ ਉਹਦੇ ਨਾਲ ਪਤਾ ਨਹੀਂ ਕੀ ਵਾਪਰ ਜਾਣਾ ਤੇ ਮੇਰਾ ਖਿਆਲ ਹੈ ਕਿ ਇਹ ਜਿਹੜੇ ਲਾ ਐਂਡ ਆਰਡਰ ਜਿਹੋ ਜਿਹਾ ਅੱਜ ਇਹ ਤੋਂ ਤੇ ਭੈੜਾ ਮੇਰਾ ਖਾਲਾ ਕਦੀ ਵੀ ਨਹੀਂ ਸੀਗਾ ਤੇ ਇਹ ਚੀਜ਼ ਹੈ ਕਿ ਇਹ ਜਿਹੜਾ ਇਹ ਬਹਾਨਾ ਬਣਾਇਆ ਜਾ ਰਿਹਾ ਇੱਕ ਉਹ ਖਾਲੀ ਬਹਾਨਾ ਵਾ ਹੋਰ ਇਹ ਸਰਕਾਰ ਦੀ ਜਿਹੜੀ ਆ ਇਹ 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 ਆਪਣੀ ਪੋਲੀਟੀਕਲ ਜਿਹੜਾ ਇਹਦਾ ਏਜੰਡਾ ਵੀ ਆ ਕਿ ਉਹ ਅਮਰਤਪਾਲ ਸਿੰਘ ਨੂੰ ਬਾਹਰ ਨਾਲੇੰਦਾ ਜਾਵੇ ਉਹਨਾਂ ਦੀ ਜਿਹੜੀ ਪਾਰਟੀ ਆ ਉਹਨੂੰ ਅੱਗੇ ਨਾਲ ਵਧਨ ਦਿੱਤਾ ਜਾਵੇ ਇਹ ਸਾਰੀਆਂ ਚੀਜ਼ਾਂ ਤਾਂ ਕੀਤੀਆਂ ਜਾ ਰਹੀਆਂ ਕਿ ਪੰਜਾਬ ਦੇ ਹੱਕਾਂ ਦੀ ਜਿਹੜੀ ਆਵਾਜ਼ ਆ ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਸਾਸ਼ ਕਰਕੇ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਕਿਤੇ ਪਾਰਲੀਮੈਂਟ 'ਚ ਜਾ ਕੇ ਉਹ ਰੱਖ ਨਾ ਸਕੇ ਇਸ ਕਰਕੇ ਸਾਰਾ ਕੁਝ ਇਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਸਾਨੂੰ ਪੰਜਾਬ ਦੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਉਹਨਾਂ ਨਾਲ ਸ਼ਰਯਾਮ ਧੱਕੇ ਭਾਈ ਧੱਕੇਸ਼ਾਈ ਕੀਤੀ ਜਾ ਰਹੀ ਆ ਇਹ ਜੇ ਸ਼ਤਾਬਦੀ ਵੀ ਮਨਾਇ ਗਈ ਤੇ ਉਹਦੇ 'ਚ ਵੀ ਜਿਹੜੇ ਉਹ ਸਾਰਾ ਬਿਜ਼ਨਸ ਵੀ ਉਹਨਾਂ ਲੋਕਾਂ ਨੂੰ ਦਿੱਤਾ ਜਾ ਗਿਆ ਪੰਜਾਬ ਦੀਆਂ ਨੌਕਰੀਆਂ ਤੇ ਵੀ ਦੂਜਿਆਂ ਲੋਕਾਂ ਨੂੰ ਸਾਰਾ ਕੁਝ ਤੇ ਪੰਜਾਬ ਦਾ ਸਾਰਾ ਕੁਝ ਮੇਰੇ ਖਿਆਲ ਆ ਕਿ ਜਿਹੜਾ ਕਿ ਇਸ ਕਹਿਣ ਨੂੰ ਤੇ ਪੰਜਾਬ ਸਰਕਾਰ ਕਹਿੰਨੇ ਆਪਾਂ ਪੰਜਾਬ ਦੇ ਜਿਹੜੇ ਹੱਕਾਂ ਦੀ ਹਕੂਕਾਂ ਦੀ ਉਹਨੇ ਖਵਾਲੀ ਕਰਨੀ ਸੀ ਉਹ ਉਹਨੂੰ ਹੀ ਲਟਾਉਣ ਵਾਸਤੇ ਉਹਨੇ ਖਤਮ ਕਰਨ ਵਾਸਤੇ ਮੇਰੇ ਖਿਆਲ ਤੁਲੀ ਹੋਈ ਆ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹ ਜਿਹੜਾ ਇਹ ਸਰਕਾਰ ਦਾ ਏਜੰਡਾ ਮੇਰੇ ਖਿਆਲ ਇਹੋ ਹੀ ਆ ਕਿ ਪੰਜਾਬ ਨੂੰ ਇਹੋ ਜਿਹੇ ਹਾਲਾਤਾਂ ਚ ਛੱਡ ਦਿਓ ਕਿ ਪੰਜਾਬ ਚ ਕੋਈ ਰਹਿਣਾ ਨਾ ਚਾਵੇ ਪੰਜਾਬ ਦੀ ਨੌਜਵਾਨੀ ਨਸ਼ਿਆਂ ਚ ਫਸੀ ਆ ਉਹ ਵਦੇਸਾਂ ਚ ਰੁੜ ਰਹੀ ਆ ਤੇ ਇਹ ਇਹ ਸਾਡੇ ਜਿਹੜੇ ਆ ਪੰਜਾਬ ਸਰਕਾਰ ਜਿਹੜੀ ਆ ਉਹ ਇਹ ਕਿਸੇ ਪਾਸੇ ਧਿਆਨ ਨਹੀਂ ਦੇ ਰਹੀ ਉਹਨੂੰ ਇੱਕੋ ਹੀ ਆ ਕਿ ਅਮਰਤਪਾਲ ਨੂੰ ਅਸੀਂ ਬਾਹਰ ਨਾ ਹਉਣ ਦੇਈਏ ਇਹ ਇੱਕ ਇਹ ਉਹਨਾਂ ਕੋ ਬਹਾਨਾ ਤੇ ਅਮਰਤਪਾਲ ਤੇ ਅੰਦਰ 3 ਸਾਲ ਤੋਂ ਉਦੋਂ ਤੋਂ ਕਿ ਲਾਅ ਐਂਡ ਆਰਡਰ ਦੀ ਜਿਹੜੇ ਪੰਜਾਬ ਦੇ ਹਾਲਾਤ ਆ ਉਦੋਂ ਤੋਂ ਕਿੰਨੇ ਖਰਾਬ ਆ ਉਹ ਉਹਦਾ ਜ਼ਿੰਮੇਵਾਰ ਕੌਣ ਆ ਹੈ ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਜਿਹੜੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ ਉਹ ਜਿਹੜੀਆਂ ਉਹ ਜਿਹੜਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ ਕਿ ਜਿਹੜੇ ਇਹਨਾਂ ਨੇ ਪੰਜਾਬ ਨਾਲ ਧੱਕੇ ਕੀਤੇ ਪੰਜਾਬ ਦਾ ਜਿਹੜੇ ਹੱਕ ਲੁੱਟੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਇਹ ਫੈਸਲਾ ਜਿਹੜਾ ਅੱਜ ਜਿਹੜਾ ਆਇਆ ਸਾਹਮਣੇ ਇਹ ਇਹਦੀ ਅਸੀਂ ਪੁਰਜ਼ੋਰ ਸ਼ਬਦਾਂ ਚ ਨਖੇਦੀ ਕਰਦੇ ਆ ਇਹ ਮਨੁੱਖੀ ਅਧਿਕਾਰਾਂ ਦਾ ਵੀ ਖਾਣ ਆ ਲੋਕਤੰਤਰ ਦਾ ਵੀ ਖਾਣ ਆ ਕਿ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਲੋਕਾਂ ਦੇ ਨਮਾਇਦੇ ਦੀ ਆਵਾਜ਼ ਨਹੀਂ ਚੁੱਕਣ ਦੇਣੀ ਸਹੀ ਤਾਂ ਉਹਨੂੰ ਚੋਣ ਲਾਉਣ ਵਾਸਤੇ ਕਿਉਂ ਇਜਾਜ਼ਤ ਦਿੱਤੀ ਗਈ ਕਿਉਂ ਕਿਉਂ ਐਡਾ ਲੋਕਾਂ ਨਾਲ ਧੋਖਾ ਕਿਉਂ ਕੀਤਾ ਗਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਚੋਣਨ ਵਾਸਤੇ ਮੌਕਾ ਦਿੱਤਾ ਤੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਾਰਲੀਮੈਂਟ 'ਚ ਲੋਕਾਂ ਦੀਆਂ ਦੁੱਖ ਤਕਲੀਫਾਂ ਰੱਖਣ ਵਾਸਤੇ ਇਹ ਮੌਕਾ ਦੇਣਾ ਇੱਕ ਇਹ ਮਨੁੱਖੀ ਅਧਿਕਾਰਾਂ ਦਾ ਲੋਕਤੰਤਰ ਦੀ ਭਾਵਨਾ ਦੇ ਵੀ ਅਨੁਕੂਲ ਨਹੀਂਗਾ ਇਹ ਸਾਰਾ ਕੁਝ ਜਾਣਬੁੱਝ ਕੇ ਇਹ ਪੰਜਾਬ ਦੇ ਲੋਕਾਂ ਨੂੰ ਘੱਟ ਗਿਣਤੀਆਂ ਨੂੰ ਕੁਚਲਣ ਦੀ ਦੱਬਣ ਦੀ ਜਿਹੜੀ ਸਾਡੀ ਵਿਰਾਸਤ ਨੂੰ ਵਿਰਸੇ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ ਇਹ ਇਹ ਸਰਕਾਰ ਕਰ ਰਹੀ ਹੈ ਜਦੋਂ ਜਦੋਂ ਪਾਰਲੀਮੈਂਟ ਦੇ ਮਾਦਾ ਜੀ ਵੀ ਬਾਤ ਕਰਦੇ ਸੀ ਉਹਦੇ 에ਰਪੋਰਟ ਤੇ ਵੀ ਰੋਕਿਆ ਗਿਆ ਕੀ ਲੱਗਦਾ ਤੁਹਾਨੂੰ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ ਆ ਕਿ ਜਿਹੜੇ ਜੰਮੂ ਕਸ਼ਮੀਰ ਤੋਂ ਇੱਕ ਮੈਂਬਰ ਪਾਰਲੀਮੈਂਟ ਸੀਗੇ ਉਹ ਵੀ ਆਜ਼ਾਦ ਜਿੱਤੇ ਸੀਗੇ ਉਹਨਾਂ ਨੂੰ ਉਹਦੇ ਪ੍ਰੋਲ ਮਿਲ ਗਈ ਸੀਗੀ ਉਹ ਤੇ ਮੀਡੀਆ ਨਾਲ ਗੱਲਬਾਤ ਵੀ ਕਰਨੇ ਚਾਹੀਦੇ ਸੀਗੇ ਇੰਜੀਨੀਅਰ ਰਸ਼ੀਦ ਉਹਨੇ ਇਹਨਾਂ ਦੇ ਕੇਸ ਨੂੰ ਤੁਹਾਨੂੰ ਕੀ ਲੱਗਦਾ ਕਿਉਂ ਵੱਖਰਾ ਟਰੀਟ ਕੀਤਾ ਜਾ ਰਿਹਾ ਮਤਬਾਰਨਾਂ ਦੇ ਮੇਰੇ ਖਿਆਲ ਹੈ ਕਿ ਇਹ ਤੇ ਇੱਕ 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 ਦੇਸ਼ 'ਚ ਕਈ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ ਜੇ ਇੱਕ ਬੰਦੇ ਨੂੰ ਤੁਸੀਂ ਉਹ ਉਹ ਤੇਤੋਂ ਵੀ ਸਗੀਨ ਜਿਹੜੇ ਜ਼ੁਲਮਾਂ ਸਰਕਾਰ ਵੱਲੋਂ ਲਾਏ ਗਏ ਆ ਉਹ ਹੈ ਤੇ ਹੈ ਹੁਣੇ ਨਹੀਂਗੇ ਪਰ ਉਹਨਾਂ ਨੂੰ ਤੁਸੀਂ ਪਾਰਲੀਮੈਂਟ 'ਚ ਵੀ ਦਿੱਤਾ ਜਾ ਰਿਹਾ ਉਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ ਬਾਹਰ ਵੀ ਕੱਢਿਆ ਜਾ ਰਿਹਾ ਇੱਕ ਬੰਦੇ ਨੂੰ ਤੁਸੀਂ ਪਾਰਲੀਮੈਂਟ 'ਚ ਆਪਣੀ ਸਟੇਟ ਤੋਂ ਦੂਰ ਪਾਰਲੀਮੈਂਟ 'ਚ ਆਉਣ ਵਾਸਤੇ ਵੀ ਤੇ ਇੱਕ ਸਟੇਟ ਦੇ ਦਾਸ ਦੀ ਵਾਲੀ ਗੱਲ ਆ ਫਿਰ ਜਿਹੜੇ ਸਾਡੇ ਪਰਿਵਾਰ ਨੂੰ ਜਿਉ ਅਮਰਤਪਾਲ ਦੀ ਵਾਈਫ ਨੂੰ ਜਾਣਾ ਸੀ ਬਾਹਰ ਉਹਨੂੰ ਨਹੀਂ ਜਾਣ ਦਿੱਤਾ ਗਿਆ ਫਿਰ ਮੈਂ ਜਾਣ ਲੱਗਾ ਸੀ ਮੈਨੂੰ ਨਹੀਂ ਜਾਣ ਦਿੱਤਾ ਨਾ ਤੇ ਸਾਨੂੰ ਦੱਸ ਦੇ ਵੀ ਤੁਹਾਡੇ ਤੇ ਕੀ ਅਸੀਂ ਕੀ ਅਸੀਂ ਜ਼ੁਲਮ ਕੀਤਾ ਉਹ ਵੀ ਦੱਸਣ ਵਾਸਤੇ ਤਿਆਰ ਨਹੀਂ ਫਿਰ ਜਿਉ ਅਮਰਤਪਾਲ ਦੀ ਮਾਤਾ ਜਾਣ ਲੱਗੇ ਆ ਤੇ ਉਹ ਉਹਨੂੰ ਵੀ ਨਹੀਂ ਇਹ ਜਲੀਲ ਕੀਤਾ ਜਾ ਰਿਹਾ ਸਾਨੂੰ ਵੀ ਇਹ ਚੀਜ਼ ਆ ਕਿ ਇਹ ਜਿਹੜਾ ਅਸੀਂ ਸਰਕਾਰ ਦੇ ਖਿਲਾਫ ਲੜ ਰਹੇ ਆ ਸਰਕਾਰ ਜੋ ਇਸ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਉਹ ਆਵਾਜ਼ ਨੂੰ ਬੰਦ ਕਰਨਾ ਚਾਹ ਰਹੇ ਇਸ ਕਰਕੇ ਸਾਨੂੰ ਡਰਾ ਕੇ ਧਮਕਾ ਕੇ ਸਾਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਜਿਹੜਾ ਨੁਕਸਾਨ ਪਾ ਕੇ ਇਹ ਸਾਰੀਆਂ ਚੀਜ਼ਾਂ ਕਰਨ ਜਾ ਰਹੀ ਹੈ ਸਰ ਕਾਨੂੰਨੀ ਤੌਰ ਤੇ ਉੱਤੇ ਭੱਗ ਕੀ ਕਹਿੰਦੇ ਨੇ ਕਿ ਤੁਸੀਂ ਕਿਉਂਕਿ ਇਸ ਤੋਂ ਪਹਿਲਾਂ ਵੀ ਐਨਐਸਏ ਬਹੁਤ ਸਾਰੇ ਲੋਕਾਂ ਤੇ ਲੱਗਾ ਸੀਗਾ ਜਿਹੜੇ ਇੱਕ ਸੁਖਵਿੰਦਰ ਸਿੰਘ ਖਹਿਰਾ ਪੰਜਾਬ ਦੇ ਮਿਨਿਸਟਰ ਸੀਗੇ ਉਹਨਾਂ ਤੇ ਲੱਗਾ ਸੀ ਉਹਨਾਂ ਨੇ ਮੈਂ ਜਸਤੇਰ ਸਿੰਘ ਹੋਣ ਵਾਲੀ ਇੰਟਰਵਿਊ ਸੁਣ ਰਿਆ ਸੀ ਉਹ ਕਹਿੰਦੇ ਸੀ ਲੀਗਲੀ ਲੜਾਈ ਲੜੀ ਤੇ ਐਨਐਸਏ ਨੂੰ ਚੈਲੰਜ ਕੀਤਾ ਸੀਗਾ ਤੁਸੀਂ ਲੀਗਲੀ ਲੜਾਈ ਦੇ ਵਿੱਚ ਕਿਤੇ ਦੇਖਦੇ ਜੇ ਕਿ ਸਰਕਾਰ ਦਾ ਉਸ ਦੇ ਵਿੱਚ ਕੀ ਰੋਲ ਆ ਤੁਸੀਂ ਲੀਗਲੀ ਤੌਰ ਤੇ ਕਿਹੜਾ ਨਹੀਂ ਪੱਖ ਰੱਖ ਪਾ ਰਹੇ ਜਿਹੜਾ ਇਹ ਤਾਂ ਕੰਨਸੇ ਲਗਾਤਾਰ ਵਧਾਈ ਜਾ ਰਹੇ ਆ ਦੇਖੋ ਜਿਹੜੀ ਤੁਸੀਂ ਲੀਗਲੀ ਇਹ ਗੱਲ ਕੀਤੀ ਆ ਨਾ ਉਹਦੇ ਲਈ ਇੱਕ ਪ੍ਰੋਸੈਸ ਹੁੰਦਾ ਕਿ ਪਹਿਲਾਂ ਅਸੀਂ ਹਾਈ ਕੋਰਟ ਦੇ ਵਿੱਚ ਜਾਈਏ ਉੱਥੇ ਜਦੋਂ ਦੂਸਰੇ ਸਾਲ ਦੀ ਜਿਹੜੀ ਐਨਐਸਏ ਸੀ ਅਸੀਂ ਚੈਲੰਜ ਕੀਤੀ ਆ ਤੇ ਉਹ ਦੂਸਰੇ ਸਾਲ ਦੀ ਐਨਐਸਏ ਵੀ ਖਤਮ ਹੋ ਗਈ ਪਰ ਉਹਦਾ ਹੱਲੇ ਤਾਈ ਕੋਰਟ ਵੱਲੋਂ ਕੋਈ ਫੈਸਲਾ ਹੀ ਨਹੀਂ ਹੱਲੇ ਤੀ ਦਿੱਤਾ ਜਾ ਰਿਹਾ ਉਹਦੀ ਉਹਦੀ ਇਹ ਹੋ ਰਿਹਾ ਜੀ ਕਿ ਉਹਦੀ ਤਰੀਕ ਪਾ ਦਿੱਤੀ ਜਾਂਦੀ ਰਹੀ ਆ ਡੇਢ ਮਹੀਨੇ ਦੀ ਜਾਂ 2 ਮਹੀਨੇ ਦੀ ਪਰ ਉਹਦਾ ਫੈਸਲਾ ਨਹੀਂ ਹੱਲੇ ਤਿੰਨ ਦਿੱਤਾ ਜਾ ਰਿਹਾ ਫਿਰ ਉਸ ਤੋਂ ਬਾਅਦ ਜਦੋਂ ਹੁਣ ਸਾਨੂੰ ਪਤਾ ਲੱਗ ਗਿਆ ਵੀ ਕੋਈ ਸਰਕਾਰ ਜਾਂ ਕੋਰਟ ਵੱਲੋਂ ਵੀ ਕੋਈ ਤੇ ਨਿਆ ਨਹੀਂ ਹੱਲੇ ਹੋ ਰਿਹਾ ਤਾਂ ਫਿਰ ਅਸੀਂ ਸੁਪਰੀਮ ਕੋਰਟ 'ਚ ਪਿਛਲੇ ਦਿਨੀ ਗਏ ਸੀਗੇ ਤੇ ਉਹਨਾਂ ਨੇ ਉਹ ਟਾਈਮ ਬਾਉਂਡ ਕੀਤੀ ਆ ਗੱਲ ਕਿ 6 ਹਫ਼ਤਿਆਂ ਦੇ ਵਿੱਚ ਵਿੱਚ ਹਾਈ ਕੋਰਟ ਇਹਦੇ ਉੱਤੇ ਫੈਸਲਾ ਦੇਵੇ ਤਾਂ ਕਿ ਉਸ ਜਿਹਦੇ ਉੱਤੇ ਐਨਐਸਏ ਲੱਗੀ ਆ ਉਹਨੂੰ ਇਨਸਾਫ ਮਿਲ ਸਕੇ ਸੋ ਮੈਂ ਸਮਝਦਾ ਕਿ ਪਹਿਲੀ ਗੱਲ ਤਾਂ ਇਹ ਫੈਸਲਾ ਹਾਈ ਕੋਰਟ 'ਚ ਉਸ ਸਮੇਂ ਦੇ ਅੰਦਰ ਅੰਦਰ ਹੀ ਆਉਣਾ ਚਾਹੀਦਾ ਸੀ ਜਿਹੜੀ ਦੂਜੀ ਐਨਐਸਏ ਸੀ ਪਰ ਇਹਦੇ ਲਈ ਵੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ ਹੁੰਦਾ ਤਾਂ ਇਦਾਂ ਹੈ ਕਿ ਜਦੋਂ ਉੱਥੋਂ ਫੈਸਲਾ ਆਇਆ ਜਾਏ ਤਾਂ ਹਮੇਸ਼ਾ ਆਪਾਂ ਸੁਪਰੀਮ ਕੋਰਟ 'ਚ ਜਾਣੇ ਆ ਪਰ ਸਾਨੂੰ ਉਹਦਾ ਹਾਈ ਕੋਰਟ ਦਾ ਫੈਸਲਾ ਲੈਣ ਲਈ ਵੀ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ ਸੋ ਮੈਂ ਸਮਝਦਾ ਕਿ ਸਾਡੇ ਤਾਂ ਕੋਈ ਕਮੀ ਨਹੀਂ ਅਸੀਂ ਸਾਡੇ ਵਕੀਲ ਸਾਰੇ ਜਣੇ ਉਹਦੇ ਮਗਰ ਜਿਹੜਾ ਪ੍ਰੋਸੈਸ ਹੁੰਦਾ ਆ ਉਹਨੂੰ ਲੀਗਲ ਕਾਰਵਾਈ ਕਰਦੇ ਆ ਪਰ ਉਹ ਜਦੋਂ ਕੋਰਟ ਦੇ ਵਿੱਚੋਂ ਤਰੀਕ ਅਗਲੀ ਪੈ ਜਾਂਦੀ ਆ ਉੱਥੇ ਹੁਣ ਅਸੀਂ ਕਰ ਵੀ ਕੀ ਸਕਦੇ ਆ ਸੋ ਅਸੀਂ ਸਮਝਦੇ ਆ ਕਿ ਇਸ ਦੇਸ਼ ਦੇ ਅੰਦਰ ਹਰ ਥਾਂ ਤੇ ਪੈਰ ਪੈਰ ਤੇ ਜਿਹੜਾ ਕੋਈ ਇਸ ਪੰਜਾਬ ਦੇ ਸੂਬੇ ਲਈ ਬੋਲਦਾ ਉਹਦੇ ਨਾਲ ਬੇਇਨਸਾਫੀ ਹੋ ਰਹੀ ਆ ਉਹਦੀ ਵਿਸਾਲ ਤੁਸੀਂ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੀ ਮਾਤਾ ਜਿਹੜੀ ਆਪਣੇ ਦੋ ਤੈ ਨੂੰ ਮਿਲਣੀ ਜਾ ਸਕਦੀ ਜਿਹੜਾ ਦੋ ਤਿੰਨ ਮਹੀਨੇ ਦਾ ਉਹ ਆਪਣੀ ਧੀ ਨੂੰ ਮਿਲ ਨਹੀਂ ਜਾ ਸਕਦੀ ਸੋ ਤੁਸੀਂ ਇੱਥੋਂ ਹੀ ਲੈ ਲਓ ਕਿ ਇਹ ਇਨਸਾਫ ਦੀ ਗੱਲ ਕਿੱਥੇ ਹੋ ਰਹੀ ਆ ਪਰ ਭਾਈ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਜਿਹੜਾ ਇਸ ਵੇਲੇ ਦਾ ਮੁੱਖ ਮੰਤਰੀ ਪੰਜਾਬ ਦਾ ਉਹਨੇ ਤਾਂ ਸਿਰ ਆ ਹਿਲਾਤਾ ਅਖੀਰ ਕਰ ਦਿੱਤੀ ਇਹੋ ਜੀ ਥੋੜੀ ਗੱਲ ਹੁੰਦੀ ਆ ਕਿ ਤੁਸੀਂ ਕਿਸੇ ਇਨਸਾਨ ਨੂੰ ਚੁਣੇ ਹੋਏ ਨੂੰ ਉਹ ਪਾਰਲੀਮੈਂਟ 'ਚ ਵੀ ਨਹੀਂ ਆ ਸਕਦਾ ਉਹਦੀ ਕਿਹੜੀ ਗਰਾਊਂਡ ਰਿਐਲਿਟੀ ਜਿਹੜੀ ਇਹਨਾਂ ਨੇ ਲਈ ਆ ਉਹ ਕੀ ਕੋਈ ਗੱਲ ਹੀ ਨਹੀਂ ਬਣਦੀ ਤੁਸੀਂ ਪੰਜਾਬ ਦੀ ਗੱਲ ਕਰਦੇ ਆ ਲੈ ਕੇ ਉਹਨਾਂ ਨੂੰ ਦਿੱਲੀ ਆਉਣਾ ਸੋ ਇਹ ਬਿਲਕੁਲ ਧੱਕਾ ਕਰਕੇ ਕਾਨੂੰਨ ਤੋਂ ਪਰੇ ਜਾ ਕੇ ਲੋਕਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਫਿਰ ਦੂਸਰੇ ਪਾਸੇ ਜਿੱਦਾਂ ਬਾਪੂ ਜੀ ਨੇ ਦੱਸਿਆ ਵੀ ਅੱਜ ਤਈ ਇਹਨਾਂ ਨੂੰ ਦੱਸਿਆ ਵੀ ਨਹੀਂ ਗਿਆ ਵੀ ਤੁਹਾਡੇ ਉੱਤੇ ਕਿਹੜਾ ਕੇਸ ਬਣਦਾ ਇਸ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ ਸੋ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਜਾਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਨ ਵਾਲੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਅੱਜ ਅੱਗੇ ਆਉਣਾ ਚਾਹੀਦਾ ਏ ਪਤਾ ਨਹੀਂ ਕੱਲ ਦੀ ਸਵੇਰ ਹੋਰ ਕੇਤ ਤੇ ਖੜੀ ਹੋਣੀ ਆ ਇਹ ਮਤ ਸੋਚਣ ਕਿ ਅੱਜ ਇਹ ਭਾਈ ਅਮਰਿਤਪਾਲ ਸਿੰਘ ਤੇ ਹੋਈ ਆ ਤੇ ਖਣੀ ਹੋਰ ਕਿਸੇ ਨਾਲ ਨਹੀਂ ਹੋਣੀ ਇਹ ਹੋਰ ਕਿਸੇ ਨਾਲ ਵੀ ਹੋ ਸਕਦੀ ਆ ਪਰ ਸੱਚ ਬੋਲਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਉੱਤੇ ਨੋਟਿਸ ਲੈ ਕੇ ਤੁਸੀਂ ਵੀ ਆਪਣੀ ਗੱਲ ਰੱਖੋ ਤਾਂ ਕਿ ਇਸ ਪੰਜਾਬ ਨੂੰ ਤਾਂ ਇਸ ਦੇਸ਼ ਦੇ ਅੰਦਰ ਜਿਹੜੇ ਲੋਕ ਸੱਚ ਦੀ ਗੱਲ ਕਰਨ ਵਾਲੇ ਆ ਮੁੱਦੇ ਠਾਲਣ ਵਾਲੇ ਆ ਉਹਨਾਂ ਦੇ ਹੱਕ ਹਕੂਕਾਂ ਨੂੰ ਅਸੀਂ ਮਸ਼ਰੂਫ ਰੱਖ ਸਕੀਏ ਬਾਕੀ ਜੀ ਸਵਾਲ ਘਰ ਤੋਂ ਹੈ ਤੁਸੀਂ ਕਹਿੰਦੇ ਲੋਕਾਂ ਦੇ ਭਲੇ ਵਾਸਤੇ ਗੱਲ ਕਰਨੀ ਹੈ ਪਰ ਪਿੱਛੇ ਵੀ ਭਾਈ ਅਮਰਪਾਲ ਸਿੰਘ ਨਾਲ ਦਾ ਬਿਆਨ ਆਇਆ ਸੀ ਕਿ ਸਾਨੂੰ ਗਾਰਿਸਤਾਨ ਹੀ ਚਾਹੀਦਾ ਇਹਨੂੰ ਕਿਵੇਂ ਵੇਖੀਏ ਨਹੀਂ ਤੁਸੀਂ ਉਹਨਾਂ ਪਾਰਲੀਮੈਂਟ ਜੋ ਲੋਕਾਂ ਨੇ ਚੁਣਿਆ ਉਹਨਾਂ ਐਮਪੀ ਤੇ ਉਹ ਲੋਕਾਂ ਦੀ ਗੱਲ ਉੱਥੇ ਕਰਨ ਵਾਸਤੇ ਜਾ ਰਹੇ ਆ ਨਹੀਂ ਕਿ ਸਾਡਾ ਅਜੰਡਾ ਹੀ ਇੱਕੋ ਹੀ ਹੈ ਨਹੀਂ ਉਹ ਉੱਥੇ ਉੱਥੇ ਜਾਣ ਉੱਥੇ ਨਹੀਂ ਜਿਹੜੀ ਉਹਨਾਂ ਨੇ ਗੱਲ ਕਰਨੀ ਉੱਥੇ ਜਾ ਕੇ ਉੱਥੇ ਗੱਲ ਕਰਨਗੇ ਨਾ ਆਪਣੇ ਲੋਕਾਂ ਦੀ ਉਹ ਕਿਹੜੀ ਗੱਲ ਕਰਦੇ ਉਹ ਤਾਂ ਫਿਰ ਪਤਾ ਹੋਗਾ ਜਦੋਂ ਜਾਣ ਬਾ ਉਹ ਤਾਂ ਗੱਲ ਕਰਨ ਵਾਸਤੇ ਮੌਕਾ ਨਹੀਂ ਦੇ ਰਹੇ ਤੇ ਇਹ ਤੇ ਸਰਕਾਰ ਦੀ ਤਕੇਸ਼ਾਈ ਆ ਮਨੁੱਖੀ ਅਧਿਕਾਰਾਂ ਦਾ ਘਾਣਾ ਆ ਲੋਕਤੰਤਰ ਦਾ ਘਾਣਾ ਆ ਜਿਹੜੇ ਲੋਕਾਂ ਨੇ ਸੁਣਿਆ ਉਹਨਾਂ ਨਾਲ ਬੇਇਨਸਾਫੀ ਆ ਸੱਚ ਤੇ ਬਾਤ ਉੱਪੀ ਜਾਂਦੀ ਨਹੀਂ ਤੇ ਬਾ ਬਾਜ ਉਥੇ ਬੰਦੇ ਨੂੰ ਜਾਣ ਦਿਓ ਨਾ ਆਵਾਜ਼ ਉਥੇ ਫੇਰ ਹੀ ਚੁੱਕਣਗੇ ਨਾ ਉਹ ਆਪਣੇ ਲੋਕਾਂ ਦੀ ਗੱਲ ਕਰਨਗੇ ਜਿਹੜੇ ਗੂਸਲੇ ਮੈਂਬਰ ਪਾਰਲੀਮੈਂਟ ਨੇ ਖਾਲਸਾ ਜੀ ਉਹਨਾਂ ਨੇ ਕੋਈ ਗੱਲ ਕੀਤੀ ਕਿਉਂਕਿ ਦੇਖੋ ਤੁਸੀਂ ਤੁਹਾਨੂੰ ਨਹੀਂ ਕੇਵਲ ਅਮੀਚਾਣਾ ਨੂੰ ਟਾਈਮ ਮਿਲਦਾ ਜਾਂ ਪ੍ਰਧਾਨ ਬੰਤੇ ਤੁਹਾਨੂੰ ਕਿਹੜੇ ਦੂਸਰੇ ਮੈਂਬਰ ਪਾਰਲੀਮੈਂਟ ਨੇ ਪ੍ਰੀ ਰਿਪੋਰਟ ਤੋਂ ਉਹਨਾਂ ਨੇ ਕੋਈ ਅਪੋਰਟ ਕੀਤਾ ਇਹ ਅਮਰਪਾਲ ਸਿੰਘ ਨੂੰ ਉਹ ਸਿੱਕੜ ਸਾਹਿਬ ਨੂੰ ਮਿਲਣ ਜਾਂ ਉਹਨਾਂ ਨੂੰ ਮਿਲ ਕੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਇਹ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਲੋਕ ਸਭਾ ਦੇ ਵਿੱਚ ਆਉਂਦਾ ਉਹਨਾਂ ਨੇ ਕੋਈ ਕੀਤੀ ਇਹ ਤੁਸੀਂ ਜਿਹੜਾ ਵੀ ਕੋਈ ਮੌਕਾ ਮੰਗ ਰਹੇ ਹੋ ਸੁਪਰੀਮ ਕੋਰਟ ਤੋਂ ਕੋ ਹਾਈ ਕੋਰਟ ਤੱਕ ਜਾ ਕੇ ਆ ਰਹੇ ਆ ਉੱਥੇ ਨਹੀਂ ਕੋਈ ਕੋਰਟ ਦੀ ਨਹੀਂ ਗੱਲ ਸੁਣੀ ਜਾ ਰਹੀ ਤੇ ਉਹ ਆਮ ਆਦਮੀ ਉੱਥੇ ਜਾ ਕੇ ਗੱਲ ਕਰੂਗਾ ਤੇ ਮਤਲਬ ਜੋ ਸਾਹਿਬ ਤੁਸੀਂ ਕਟਾਈ ਕਿ ਫਿਰ ਕੀ ਇਹ ਤੁਹਾਡੇ ਕਿਤੇ ਕੀ ਫਿਰ ਨੈਕਸਟ ਰਾਹ ਕੀ ਹੈ ਪਰ ਮੈਂ ਤੁਸੀਂ ਲਾ ਕੇ ਦੇਖ ਲੇ ਪਰ ਮੈਂ ਵੀ ਲਾਏ ਕੋਰਟ ਵੀ ਗੱਲ ਨਹੀਂ ਸੁਣੀ ਤੁਸੀਂ ਕਹਿੰਦੇ ਫਿਰ ਕੀ ਮਨਫੈਕ ਕੀ ਮਰ ਰਹਿਗਾ ਤਾਂ ਇਹ ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਵੀ ਲੋਕਾਂ ਨੂੰ ਕਿਧਰ ਨੂੰ ਧੱਕ ਰਹੇ ਆ ਅਸੀਂ ਲੋਕਾਂ ਨੂੰ ਅਸੀਂ ਇਨਸਾਫ ਨਹੀਂ ਦੇ ਰਹੇ ਲੋਕ ਫਿਰ ਕਿ ਕਿਧਰ ਜਾਣਗੇ ਫਿਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਨੂੰ ਸਾਡੇ ਮਨੁੱਖੀ ਅਧਿਕਾਰਾਂ ਦਾ ਸਤਕਾਰ ਕਰਨ ਵਾਲੀਆਂ ਉਹਨਾਂ ਵਰਗ ਲੜਾਈ ਲੜਨ ਵਾਲੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ ਕਿ ਅਸੀਂ ਹੁਣ ਕੀ ਕਰਨਾ ਚਾਹੀਦਾ ਜਦੋਂ ਕਿਥੇ ਇੱਕ ਲੋਕਤੰਤਰ ਦਾ ਤਾਂ ਨਹੀਂ ਆ ਡਿਕਟੇਟਰਸ਼ਿਪ ਵਾਲੀ ਗੱਲ ਹੈ ਕਿ ਜੋ ਮਰਜ਼ੀ ਤੁਸੀਂ ਸੋਚ ਲਿਓ ਤੇ ਗੱਲ ਤੁਸੀਂ ਵੀ ਬੋਲਦੇ ਪਾਰਟੀ ਕਿਉਂ ਤੁਹਾਡਾ ਸਾਥ ਦੇਣ ਦਾ ਮਤਲਬ ਜਦੋਂ ਤੁਸੀਂ ਕਹਿੰਦੇ ਬਾਕੀ ਹੋ ਗਿਆ ਕਾਉਂਸਲ ਦੀ ਬੀਜਪੀ ਉਹ ਆਪਣੇ ਆਪਣੇ ਲੈਵਲ ਤੇ ਆਪਣੀ ਗੱਲ ਕਰਨਗੇ ਤੁਸੀਂ ਕਹਿ ਰਹੇ ਹੋ ਤੁਹਾਡੀ ਸਾਜੀ ਸਾਜੀ ਕਿਉਂਕਿ ਤੁਸੀਂ ਨਹੀਂ ਇਹ ਇਹ ਜਿਹੜੀ ਗੱਲ ਕਾਲੇ ਕਾਨੂੰਨ ਆ ਮਲੂਕੀ ਅਧਿਕਾਰਾਂ ਦਾ ਕਹਾਨਾ ਹੋਣਾ ਲੋਕਾਂ 'ਚ ਪੰਜਾਬ ਨਾਲ ਧੱਕਾ ਹੋਣਾ ਇਹ ਸਾਰੀਆਂ ਪਾਰਟੀਆਂ ਦਾ ਫਰਜ਼ ਆ ਇਹ ਕਿ ਇੱਕ ਪਾਰਟੀ ਦਾ ਫਰਜ਼ ਇਤਨੀਗਾ ਕਿ ਕਾਲੇ ਕਾਨੂੰਨਾਂ ਨਾਮ ਇਹ ਝੂਠੇ ਪੁਲਿਸ ਮੁਕਾਬਲੇ ਆ ਜਾਂ ਹੋਰ ਜੋ ਚੁੱਪ ਚੁੱਪ ਝੂਠੇ ਹੁਣ ਹੁਣੇ ਵੀ ਆ ਇਲੈਕਸ਼ਨ 'ਚ ਵੀ ਹੋਇਆ ਅਕਾਲੀ ਦਲ ਨੇ ਵੀ ਤੇ ਕੀਤਾ ਨਾ ਚੋਣ ਕਮਿਸ਼ਨ ਨੂੰ ਵੀ ਸਾਡੇ ਲੋਕਾਂ ਨਾਲ ਧੱਕਾ ਕਰ ਰਹੀਆਂ ਸਰਕਾਰਾਂ ਤੇ ਉਥੇ ਧੱਕਾ ਜਿੱਥੇ ਵੀ ਹੋ ਰਿਹਾ ਉੱਥੇ ਸਾਰੀਆਂ ਤਰ੍ਹਾਂ ਨਾਲ ਬੋਲਣ ਦਾ ਫਰਜ਼ ਆ ਮਰਨੁਤਪਾਲ ਦੀ ਗੱਲ ਨਹੀਂ ਕਰਦੇਓ ਨੇ ਚਲੋ ਜੇ ਨਹੀਂ ਕਰਦੇ ਤੇ ਕੱਲ ਉਹਨਾਂ ਦੀ ਵੀ ਵਾਰੀ ਆ ਜਾਊ ਇਸ ਕਰਕੇ ਅਸੀਂ ਤਾਂ ਕਹਿੰਨੇ ਕਿ ਜਿਹੜਾ ਵੀ ਕੋਈ ਚਾਹੁੰਦਾ ਵੇ ਕਿ ਇਨਸਾਫ ਦਾ ਕਾਨੂੰਨ ਦਾ ਰਾਜ ਹੋਵੇ ਉਹਨਾਂ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਤੁਹਾਡੇ ਅੰਮ੍ਰਿਤਪਾਲ ਹਨਾਣੇ ਵੱਲੋਂ ਕਿਹਾ ਗਿਆ ਸੀ ਜਿਹੜੇ ਰਾਤ ਮੀਂਹ ਵਰ੍ਹਦੇ ਸੀ ਕਹਿੰਦੇ ਜੀ ਇਹ ਜੱਟੇ ਨੂੰ ਪਿੱਛੇ ਹੋ ਕੇ ਮਹਿਨਤ ਦੀ ਰਿਪੋਰਟ ਨਹੀਂ ਕਰਦਾ ਇਹਨੂੰ ਕਿਵੇਂ ਵੇਖਦੇ ਅੰਮ੍ਰਿਤਪਾਲ ਹਨਾਣੇ ਜੀ ਨੇ ਕਿਹਾ ਸੀ ਕਿ ਜਿਹੜੇ ਭਾਈ ਸੰਦੀਪ ਸਿੰਘ ਸੰਨੀ ਨੇ ਇਹ ਮੁੱਦੇ ਤੋਂ ਪਿੱਛੇ हट ਗਏ ਨੇ ਕਿ ਮੈਂ ਨਾਲ ਜ਼ਬੂਰਤੀ ਕਰਦਾ ਇਹ ਇਹ ਤੇ ਝੂਠਾ ਪ੍ਰਪਾਗੈਂਡਾ ਸੀ ਇਦਾਂ ਦੀ ਕੋਈ ਗੱਲ ਨਹੀਂ ਹੋਈ ਅਮਰਤਪਾਲ ਨਾਲ ਇਸ ਵਿਸ਼ੇ ਤੇ ਕੋਈ ਨਾ ਅਮਰਤਪਾਲ ਨੇ ਮੈਨੂੰ ਕਿਹਾ ਨਾ ਕਿ ਹੈ ਉਹ ਸਾਡੇ ਨਾਲ ਤੇ ਅਮਰਤਪਾਲ ਨੇ ਇਦਾਂ ਦੀ ਅਸੀਂ ਸਾਡਾ ਕੈਂਡੀਡੇਟ ਅਸੀਂ ਉਹਦੇ ਵਾਸਤੇ ਦਿਨ ਰਾਤ ਮਿਹਨਤ ਕੀਤੀ ਆ ਇਹ ਇਹ ਤੇ ਜਿਹੜੇ ਸਾਡੇ ਵਿਰੋਧੀ ਲਾਲੋ ਜਿਹੜੇ ਕੋਈ ਇਹੋ ਜਿਹੀ ਗੱਲਾਂ ਇਹ ਜਿਹੜੀਆਂ ਉਹ ਫਲਾਈਆਂ ਗਈਆਂ ਝੂਠੀਆਂ ਉਹ ਉਹਨਾਂ ਦੀ ਅਸੀਂ ਨਖੇਦੀ ਵੀ ਕਰਦੇ ਆ ਕਿ ਤੁਹਾਡੇ ਖਾਲਸਾ ਦੇ ਜੰਜੇ ਨੂੰ ਸਾਰਾ ਸਮਾਨ ਇਕੱਠ ਕਰ ਲੈ ਗੱਲ ਤੇ ਉਹ ਇੱਕ ਦੂਜੇ ਬਸੇ ਨੂੰ ਕੋ ਲੈ ਕੇ ਜਾਣੇ ਗੱਲ ਤੇ ਉਥੇ ਪਾਰਲੀਮੈਂਟ ਤੇ ਬੋਲਣ ਦੀ ਆ ਜਿਹੜੀ ਲੋਕਾਂ ਨੇ ਚੁਣਿਆ ਉਹਦੀ ਗੱਲ ਕਰੋ ਨਾ ਤੁਸੀਂ ਇੱਕ ਹੋਰ ਫਾਲਤੂ ਦੇ ਮੁੱਦੇ ਨਾ ਲਾਣਾ ਠਾਓ ਗੱਲ ਇਹ ਕਿ ਅਦਾਲਤ ਇਹ ਕਿ ਜਿਹੜੀ ਸਰਕਾਰ ਨੇ ਫੈਸਲਾ ਲਿਆ ਉਹਦਾ ਵਿਰੋਧ ਦੀ ਗੱਲ ਆ ਕਿ ਉਹਨੇ ਉਹਨੇ ਕੀ ਹੈ ਨਾ ਅਸੀਂ ਅਸੀਂ ਲੜ ਰਹੇ ਹਾਂ ਆਪ ਕੋਈ ਕਰਨੀ ਨਾ ਹੋ ਗਈ ਤੇ ਜਿਹੜਾ ਸਿੱਖ ਹੈ ਜ਼ੁਲਮ ਦੇ ਖਿਲਾਫ ਲੜਨਾ ਸਹੀ ਜੋ ਜੋ ਵੀ ਸਾਡੇ ਕੋਲ ਸਾਧਨ ਜੋ ਵੀ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਉਹ ਆਵਾਜ਼ ਬੁਲੰਦ ਕਰਾਂਗੇ ਉਹਦੇ ਖਿਲਾਫ ਲੜਦੇ ਰਾਵਾਂਗੇ ਜਿਹੜੀਆਂ ਰਾਜਨੀਤਿਕ ਤਰ੍ਹਾਂ ਇਹ ਜਿਹੜੀਆਂ ਸਰਕਾਰਾਂ ਜਿਹੜਾ ਰੱਖਾ ਕਰ ਰਹੀਆਂ ਉਹਨਾਂ ਉਹਨਾਂ ਨੂੰ ਉਖਾੜਨ ਵਾਸਤੇ ਅਸੀਂ ਕੰਮ ਕਰਾਂਗੇ ਕਾਲਕਤਾ ਸਾਹਿਬ ਤੇ ਜਾਓਗੇ ਨਹੀਂ ਉੱਥੇ ਜਾ ਕੇ ਉਹਨਾਂ ਨੂੰ ਆਵਾਜ਼ ਬੁਲੰਦ ਕਿਉਂਕਿ ਉਹਨਾਂ ਨੇ ਵੀ ਬਿਆਨ ਦਿੱਤਾ ਨੇ ਮੇਰੇ ਖਿਆਲ ਲੇ ਕੇ ਕਾਲ ਤੱਕ ਸਭ ਨੂੰ ਖੁਦ ਹੀ ਨੋਟਸ ਲੈਣਾ ਚਾਹੀਦਾ ਕਿ ਜਦੋਂ ਘੱਟ ਗਿਣਤੀ ਲੋਕਾਂ ਨਾਲ ਸਾਡੇ ਲੋਕਾਂ ਨਾਲ ਠਕਾ ਹੋ ਰਿਹਾ ਤੇ ਉਹ ਜਿਹੜਾ ਉਹਨਾਂ ਦਾ ਫਰਜ ਬਣਦਾ ਉਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਠੀਕ ਹੈ ਕਿ ਸਾਨੂੰ ਵੀ ਜਾਣਾ ਪਊ ਅਸੀਂ ਵੀ ਜਾਵਾਂਗੇ ਪਰ ਉਹਨਾਂ ਨੂੰ ਆਪਣੇ ਆਪ ਵੀ ਸਾਰਿਆਂ ਨੂੰ ਉਸ ਕੌਮ ਦੇ ਨਮਾਇਦਾ ਸਾਡੀ ਕੌਮ ਦੇ ਸਰਮੌਰ ਇੱਕ ਤਖਤ ਆ ਤੇ ਉੱਥੇ ਜਿਹੜੀ ਵੀ ਆਵਾਜ਼ ਉਹਨਾਂ ਨੂੰ ਵੀ ਬਲੰਦ ਕਰਨੀ ਚਾਹੀਦੀ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਲਿਖਿਆ ਕਿ ਜਿੱਤੀ ਪੱਤਰ ਕੋਈ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੀ ਜਿੱਥੇ ਲਿਖਦੇ ਹੁੰਦੇ ਕਿ ਮੈਂਬਰ ਪਾਰਲੀਮੈਂਟ ਦਾ ਰਾਈਟ ਹੁੰਦਾ ਤੋ ਉਹ ਲਿਖਦੇ ਆ ਜੀ ਉਹਨਾਂ ਦਾ ਕੋਈ ਜਵਾਬ ਨਹੀਂ ਆਉ ਰਿਹਾ ਕੋਈ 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 ਜਵਾਬ ਨਹੀਂ ਦਿੱਤਾ ਜਾ ਰਿਹਾ ਇਸੇ ਕਰਕੇ ਕੋਰਟ ਦੇ ਦਰਵਾਜ਼ੇ ਧੱਕੜਕਾਏ ਜਾ ਰਹੇ ਆ ਸਾਰਾ ਕੁਝ ਕੀਤਾ ਜਾ ਰਿਹਾ ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਆ ਸੁਪਰੀਮ ਕੋਰਟ ਦੇ ਵਿੱਚ ਇੱਕ ਦੱਸਿਆ ਜੌਨ ਸਾਹਿਬ ਨੇ ਉਹ ਉਹ ਉੱਥੇ ਫਾਈਨਲ ਕੀ ਤਰੀਕ ਹੋਣਾ ਉਹਨਾਂ ਨੇ ਕੀ ਉਹ ਫਾਈਨਲ ਫੈਸਲਾ ਨਿਰਦੇਸ਼ ਕੀਤੇ ਸੁਪਰੀਮ ਕੋਰਟ ਨੇ ਉਹਨੇ ਹੁਣ ਇਸ ਕੇਸ ਨੂੰ ਐਨਐਸਏ ਨੂੰ ਟਾਈਮ ਬੌਂਡ ਕੀਤਾ ਕਿ ਇਹਦਾ ਫੈਸਲਾ 6 ਹਫ਼ਤੇ ਦੇ ਵਿੱਚ ਕਰੋ ਤੇ ਉਹਦੇ ਵਾਸਤੇ ਹੁਣ ਦੇਖੋ ਕਿ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਵਾ ਲੋਕ ਸਭਾ ਦੇ ਰਿਸ਼ੈਕਸ਼ਨ ਦਿੱਲੀ ਆ ਪੰਜਾਬ ਸਰਕਾਰ ਨਹੀਂ ਚਾਹ ਰਹੀ ਕਿ ਕੇਂਦਰ ਸਰਕਾਰ ਨਹੀਂ ਚਾਹ ਰਹੀ ਮੋਬਲੋਂ ਦੇ ਬਾਹਰ ਹੋਣ ਜਾਂ ਦੋਵੇਂ ਨਹੀਂ ਚਾਹ ਰਹੇ ਇਹ ਹੁਣ ਦੇਖੋ ਕਿ ਪਤਾ ਨਹੀਂ ਦੋਵੇਂ ਚਾਹ ਰਹੇ ਹੁਣ ਇਹ ਹਾਈ ਹਾਈ ਕੋਰਟ ਨੇ ਤੇ ਡਿਊਟੀ ਲਈ ਸੀ ਪੰਜਾਬ ਸਰਕਾਰ ਦੀ ਕੋਨੇ ਫੈਸਲਾ ਕਰਨਾ ਤੇ ਮੇਰਾ ਖਿਆਲ ਹੈ ਕਿ ਹੁਣ ਪੰਜਾਬ ਸਰਕਾਰ ਦੱਸੇ ਕਿ ਉਹਨਾਂ ਨੂੰ ਸੈਂਟਰ ਸਰਕਾਰ ਰੋਕ ਰਹੀ ਆ ਕਿ ਪੰਜਾਬ ਸਰਕਾਰ ਹੀ ਆਪਣੇ ਤੌਰ ਤੇ ਫੈਸਲਾ ਲੈ ਰਹੀ ਹੈ। ਜਿਹੜੇ ਅੰਮ੍ਰਿਤਸਰ ਦੀ ਗੱਡੀ ਪੁਜੀਸ਼ਨ ਦੇ ਵੱਲੋਂ ਜਾਂਦਾ ਨਾ ਐਨਐਸਏ ਦਾ ਫਾਈਲ ਜਿਹੜਾ ਮਤਲਬ ਪੰਜਾਬ ਤੁਹਾਡੇ ਕਹਿੰਦਾ ਮਤਲਬ ਪੰਜਾਬ ਸਰਕਾਰ ਦੇ ਵੱਲੋਂ ਪੱਟਣ ਦੇ ਨਹੀਂ ਜਿਹੜੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫੈਸਲਾ ਕਰਨ ਵਾਸਤੇ ਕਿਹਾ ਸੀ ਜੇ ਪੰਜਾਬ ਸਰਕਾਰ ਨੇ ਫੈਸਲਾ ਲਿਆ ਇਹਦੇ ਚ ਜੇ ਪੰਜਾਬ ਸਰਕਾਰ ਦੇ ਉੱਪਰ ਸੈਂਟਰ ਦਾ ਦਬਾਅ ਤੇ ਸ ਇਹ ਪੰਜਾਬ ਸਰਕਾਰ ਕਲੀਅਰ ਕਰੇ ਕਿ ਇਸ ਦੇ ਸੈਂਟਰ ਦੇ ਦਬਾਅ ਛੁਡਵਾਈ ਆ ਕਿ ਜੈਸੀ ਲਾਈ ਹੈ ਪਰ ਆਣਾ ਉਹਨਾਂ ਨੇ ਦਿੱਲੀ ਹੈ ਤੇ ਖਤਰਾ ਪੰਜਾਬ ਚ ਕਿਵੇਂ ਹੈ ਇਹ ਇਹ ਤੇ ਕੋਈ ਆਮ ਸਾਰੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਖਾਲ ਸਰਕਾਰ ਕਹਿ ਰਹੀ ਹੈ ਧਿਆਨ ਦੇ ਲਾਉਣ ਲੋੜੀਆਂ ਕਰਦਾ ਇਹ ਆਣਾ ਦਿੱਲੀ ਆ ਤੇ ਦਿੱਲੀ ਆ ਇਹ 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 ਤੇ ਬਹੁਤ ਵੱਡੀ ਲੋਕਾਂ ਨਾਲ ਧੋਖੇ ਵਾਲੀ ਗੱਲ ਕੀਤੀ ਜਾ ਰਹੀ ਹੈ ਨਾ ਕਿ ਉਹਨਾਂ ਨੇ ਆਉਣਾ ਦਿੱਲੀ ਆ ਤੇ ਦਿੱਲੀ ਆਉਣਾ ਤੇ ਦਿੱਲੀ ਸਰਕਾਰ ਜਾਂ ਦਿੱਲੀ ਦੀ ਕੋਈ ਕਹਿਣ ਤਾਂ ਹਾਂ ਠੀਕ ਹੈ ਕਿ ਉਹ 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 ਤੇ ਕਹਿ ਸਕਦੇ ਪਰ ਮੇਰਾ ਖਿਆਲ ਹੈ ਕਿ ਇੱਕ ਬੰਦੇ ਨੂੰ ਉੱਥੇ ਆ ਕੇ ਪਾਰਲੀਮੈਂਟ 'ਚ ਬੋਲ ਕੇ ਜਾਣਾ ਤੇ ਵਾਪਸ ਚਲੇ ਜਾਣਾ ਤੇ ਉਹਦੇ ਚ ਖਤਰਾ ਆਲੀ ਕਿਹੜੀ ਗੱਲ ਐ ਖਤਰਾ ਮੇਰੇ ਖਾ ਲੈ ਕੇ ਇੱਕ ਪਾਸੇ ਦੇਸ਼ ਆਪਾਂ ਕਹਿੰਨੇ ਕਿ ਐਡਾ ਵੱਡਾ ਹੋਇਆ ਉਹਨੂੰ ਕੋਈ ਐਡੇ ਵੱਡੇ ਸਾਧਨ ਆ ਸਭ ਕੁਝ ਆ ਤੇ ਫਿਰ ਇੱਕ ਬੰਦੇ ਤੋਂ ਇਹ ਇਹ ਇਹਦਾ ਡਰ ਕਿਹੜੀ ਗੱਲ ਦਾ ਬਖਸ਼ਲ ਹੈ ਨਾ ਹਰਪਾਲ ਸਿੰਘ ਬੜੀ ਬੋਲ ਪੈਣਗੇ ਕੋਈ ਦੂਜੀ ਚਲੋ ਫਰੀਦਕੋਟ ਤੋਂ ਜਿਹੜੇ ਥੋੜੇ ਉਹਨਾਂ ਨੇ ਮੈਸੇਜ ਤੱਕ ਬੋਲਿਆ ਨਹੀਂ ਜੀ ਕੋਈ ਜਿਹੜੇ ਸੰਸਦ ਮੈਂਬਰ ਖਾਲਸਾ ਜੀ ਨੇ ਨਹੀਂ ਇਹ ਚੀਜ਼ ਐ ਕਿ ਦੂਜੇ ਨੇ ਨਹੀਂ ਬੋਲਿਆ ਜਿਹਨੂੰ ਅਸੀਂ ਲਿਆ ਰਹੇ ਹਾਂ ਉਹਨੂੰ ਮੌਕਾ ਤਾਂ ਦਿਓ ਨਾ ਉਹ ਫੇਰ ਆ ਕੇ ਬੋਲਣ ਵਾਸਤੇ ਇਥੇ ਅਸੀਂ ਸਾਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਬੋਲ ਜਿਹੜੇ ਪੰਜਾਬ ਦੇ ਲੋਕਾਂ ਦੇ ਸਾਡੇ ਦੁੱਖ ਦਰਦ ਉਹ ਉਥੇ ਰੱਖੇ ਜਾ ਸਕਣ ਠੀਕ ਹੈ ਜੀ ਹਾਂ